ਘਰਾਂ ਵਿੱਚ ਜਾਣਾ, ਰੌਲੇ ਪੈ ਜਾਣੇ। ਕੋਈ ਕਿੱਧਰ ਨੂੰ ਮੂੰਹ ਕਰਕੇ ਤੁਰਿਆ, ਕੋਈ ਕਿੱਧਰ ਨੂੰ ਮੂੰਹ ਕਰਕੇ ਤੁਰਿਆ। ਕੋਈ ਗੱਲ ਸੁਣਦਾ ਨਿਆਣਾ, ਕੋਈ ਸੁਣਦਾ ਹੀ ਕੋਈ ਨਹੀਂ। ਕੋਈ ਕਹਿੰਦਾ ਨਹੀਂ, ਮੈਂ ਤੇ ਇੰਜ ਹੀ ਕਰਨਾ। ਜੇ ਕੋਈ ਸਿਆਣਾ ਦੇਖ ਲਓ, ਉਹ ਵੀ ਕਹਿੰਦਾ ਜਿੱਦ ਕਰਕੇ ਇੰਜ ਕਰਨਾ। ਨਿਆਣੇ ਨੂੰ ਕਹੋ, ਉਹ ਵੀ ਕਹਿੰਦਾ ਜਿੱਦ ਕਰਕੇ ਇੰਜ ਕਰਨਾ। ਨੌਜਵਾਨ ਨੂੰ ਕਹੋ, ਉਹ ਵੀ ਨਹੀਂ ਮੰਨਦਾ। ਮੰਨਦਾ ਕੋਈ ਵੀ ਨਹੀਂ, ਸਾਰੇ ਇੰਜ ਕਰਨ ਦੇ ਹੀ ਤੁਰੇ ਹੋਏ ਨੇ। ਤੇ ਫਿਰ ਉੱਥੇ ਰੌਲਾ ਹੀ ਪੈਣਾ। ਜਿਹੜੇ ਸਾਰੇ ਕਹਿੰਦੇ ਮੈਂ ਤੇ ਆਪਣੀ ਮਨ ਮਰਜ਼ੀ ਨਾਲ ਕਰਨਾ ਸਭ ਕੁਝ, ਉਹ ਕਹਿੰਦਾ ਮੈਂ ਤੇ ਇਹੀ ਖਾਣਾ, ਦੂਜਾ ਕਹਿੰਦਾ ਮੈਂ ਇਹ ਨਹੀਂ ਖਾਣਾ, ਮੈਂ ਤੇ ਇਹੀ ਖਾਣਾ, ਮੈਂ ਤੇ ਉੱਥੇ ਜਾਣਾ ਹੀ ਜਾਣਾ। ਇੱਕ ਕਹਿੰਦਾ ਤੂੰ ਨਹੀਂ ਜਾਣਾ, ਮੈਂ ਜਾਣਾ ਹੀ ਜਾਣਾ। ਫਿਰ ਰੌਲੇ ਹੀ ਆ। ਜਿੰਨਾ ਚਿਰ ਪੱਥਰ ਜਲ ਵਿੱਚ ਹੈ ਨਾ, ਉਦੋਂ ਤੱਕ ਠੰਡਾ ਹੈ। ਇਹ ਮਨ ਪੱਥਰ ਵੀ ਹੈ, ਪਿਆਰਾ ਵੀ ਹੈ, ਪੱਥਰ ਵੀ ਹੈ। ਇਸ ਵੇਲੇ ਇਹ ਉਹ ਨਾਮ ਦੇ ਸੋਮੇ ਦੇ ਹੇਠਾਂ ਹੈ, ਇਹਦੇ ਉੱਪਰ ਠੰਡੀ ਧਾਰ ਵਗ ਰਹੀ ਹੈ ਤੇ ਸੋਹਣਾ। ਫਿਰ ਦੇ ਸਾਧ ਸੰਗਤ ਜੀ ਝਮੇਲੇ ਹੀ ਨੇ, ਉਧਰ ਚੱਲ ਜਾਓ, ਆਹ ਕਰ ਲਓ, ਉਹ ਕਰ ਲਓ, ਪਤਾ ਹੀ ਨਹੀਂ ਲੱਗਦਾ। ਤੇ ਤੀਜੇ ਪਾਤਸ਼ਾਹ ਕਹਿੰਦੇ ਸੁਣ ਲੈ ਫਿਰ, ਪੱਕੀ ਗੱਲ ਤੈਨੂੰ ਦੱਸ ਦਿੰਨੇ ਆ, ਸ਼ੱਕ ਨਾ ਰਵੇ, ਅਵਰ ਕਾਜ ਤੇਰੇ ਕਿਤੇ ਨਾ ਕਾਮ।